ਹੈਲੋ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ ਚੈਨਲ 'ਤੇ। ਆਪਾਂ ਦੇਖੋ ਤੁਲਸੀ ਦਾ ਬੂਟਾ ਦਿਖਾ ਰਹੇ ਹਾਂ ਜੀ। ਦੇਖੋ ਤੁਲਸੀ ਦਾ ਬੂਟਾ, ਕਿੰਨੇ ਬੀਜ ਆਏ ਹੋਏ ਨੇ ਇਹਨੂੰ। ਇਹ ਬਹੁਤ ਜ਼ਿਆਦਾ ਗੁਣਕਾਰੀ ਬੂਟਾ ਹੁੰਦਾ। ਇਹਦੇ ਬੀਜ ਇੰਨੇ ਕੁ ਜ਼ਿਆਦਾ ਗੁਣਕਾਰੀ ਹੁੰਦੇ ਆ ਕਿ ਇਹਦੇ ਆਪਾਂ ਗੁਣ ਗਿਣਾ ਨਹੀਂ ਸਕਦੇ, ਇਹਦੇ ਫਾਇਦੇ ਇੰਨੇ ਜ਼ਿਆਦਾ ਹੁੰਦੇ ਨੇ ਜੀ। ਇਹ ਆਪਾਂ ਸਰਦੀਆਂ ਦੇ ਵਿੱਚ ਇਹਦਾ ਜ਼ਿਆਦਾ ਇਸਤੇਮਾਲ ਹੁੰਦਾ ਹੈਗਾ, ਜਿਵੇਂ ਕਿ ਚਾਹ ਹੋ ਗਈ, ਕਈ ਤਰ੍ਹਾਂ ਦੇ ਕਾੜ੍ਹੇ ਹੋ ਗਏ, ਉਹਨਾਂ ਵਿੱਚ ਵੀ ਇਹ ਪੈਂਦਾ ਹੈਗਾ। ਇਹਨਾਂ ਦੇ ਪੱਤੇ ਵੀ ਪੈਂਦੇ ਨੇ। ਕਈ ਵਾਰ ਆਪਾਂ ਪੱਤਿਆਂ ਨੂੰ ਤੋੜ ਕੇ, ਚੰਗੀ ਤਰ੍ਹਾਂ ਵਾਸ਼ ਕਰਕੇ, ਸੁਕਾ ਕੇ ਡੱਬੇ ਵਿੱਚ ਬੰਦ ਕਰਕੇ ਰੱਖ ਸਕਦੇ ਹਾਂ। ਇਹ ਕਾਫੀ ਟਾਈਮ ਚੱਲ ਜਾਂਦੇ ਨੇ ਜੀ। ਇਹਨਾਂ ਦੇ ਬੀਜ ਬਹੁਤ ਜ਼ਿਆਦਾ ਗੁਣਕਾਰੀ ਹੁੰਦੇ ਆ, ਜਿਵੇਂ ਕਿ ਆਪਾਂ ਚਾਹ ਬਣਾਉਣੀ ਆ ਜਾਂ ਸਰਦੀਆਂ 'ਚ ਕਿਵੇਂ ਆਪਾਂ ਕਾੜ੍ਹੇ ਬਣਾਉਂਦੇ ਹਾਂ ਸਰਦੀਆਂ 'ਚ, ਉਹਦੇ ਵਿੱਚ ਵੀ ਇਹਦੇ ਬੀਜ ਪੈ ਜਾਂਦੇ ਨੇ ਜੀ, ਪੱਤੇ ਵੀ ਪੈ ਜਾਂਦੇ ਨੇ, ਬੀਜ ਵੀ ਪੈ ਜਾਂਦੇ ਨੇ। ਇਹ ਦੇਖੋ ਕਿੰਨਾ ਸੋਹਣਾ ਲੱਗ ਰਿਹਾ ਗ੍ਰੀਨ ਗ੍ਰੀਨ, ਵੈਸੇ ਵੀ ਬਹੁਤ ਫੈਲਿਆ ਹੋਇਆ ਹੈਗਾ। ਦੇਖੋ ਜੀ, ਚੰਗੀ ਤਰ੍ਹਾਂ ਦੇਖੋ ਕਿੰਨੇ ਸੋਹਣੇ ਪੱਤੇ ਨੇ, ਬਹੁਤ ਜ਼ਿਆਦਾ ਖੁਸ਼ਬੂ ਆਉਂਦੀ ਹੈ। ਇਹਦੇ ਕੋਲੇ ਖੜ੍ਹਦੇ ਹਾਂ ਜਦੋਂ ਆਪਾਂ, ਬਹੁਤ ਜ਼ਿਆਦਾ ਖੁਸ਼ਬੂ ਆਉਂਦੀ ਹੈ। ਕਈ ਜਗ੍ਹਾ 'ਤੇ ਤਾਂ ਇਸ ਬੂਟੇ ਦੀ ਪੂਜਾ ਵੀ ਕੀਤੀ ਜਾਂਦੀ ਹੈ, ਜਿਵੇਂ ਕਿ ਤੁਲਸੀ ਦੇ ਬੂਟੇ ਦੀ। ਮੰਨਿਆ ਜਾਂਦਾ ਕਿ ਇਹਨੂੰ ਜੂਠਾ ਪਾਣੀ ਨਹੀਂ ਪਾਉਣਾ ਚਾਹੀਦਾ, ਤੁਲਸੀ ਮਾਤਾ ਦੇ ਤੌਰ 'ਤੇ ਵੀ ਪੂਜਿਆ ਜਾਂਦਾ ਹੈਗਾ। ਵੈਸੇ ਤਾਂ ਜੂਠਾ ਪਾਣੀ ਕਿਸੇ ਵੀ ਬੂਟਿਆਂ 'ਚ ਆਪਾਂ ਨੂੰ ਪਾਉਣਾ ਨਹੀਂ ਚਾਹੀਦਾ, ਇਸ ਤਾਂ ਖਾਸ ਕਰਕੇ ਵੀ ਨਹੀਂ ਪਾਉਣਾ ਚਾਹੀਦਾ ਜੀ। ਇਹ ਦੇਖੋ ਜੀ, ਆਪਾਂ ਬੀਜ ਉਤਾਰ ਲਏ ਨੇ, ਕੁਛ ਪੱਤੇ ਉਤਾਰ ਲਏ ਨੇ, ਇਹਨਾਂ ਨੂੰ ਚੰਗੀ ਤਰ੍ਹਾਂ ਸੁਕਾ ਲਏ ਵਾਸ਼ ਕਰਕੇ। ਬਹੁਤ ਜ਼ਿਆਦਾ ਸੋਹਣੇ ਨੇਗੇ ਇਹ ਪੱਤੇ ਅਤੇ ਬੀਜ, ਇਹਨਾਂ ਦੀ ਖੁਸ਼ਬੂ ਬਹੁਤ ਜ਼ਿਆਦਾ ਆਉਂਦੀ ਹੈਗੀ। ਇਹਨਾਂ ਨੂੰ ਚੰਗੀ ਤਰ੍ਹਾਂ ਇੱਕ ਦਿਨ ਦੀ ਧੁੱਪ ਹੀ ਕਾਫੀ ਹੁੰਦੀ ਹੈਗੀ ਇਸ ਟਾਈਮ ਦੀ ਧੁੱਪ ਲਵਾਈਏ ਤਾਂ। ਜੇ ਸਰਦੀਆਂ 'ਚ ਸੁਕਾਉਣੇ ਹੋਣ ਤਾਂ ਥੋੜ੍ਹਾ ਧੁੱਪ ਜ਼ਿਆਦਾ ਲੱਗ ਜਾਂਦੀ ਹੈ ਜੀ। ਆਹ ਦੇਖੋ, ਆਪਾਂ ਨੇ ਸੁਕਾ ਕੇ ਪੱਤੇ ਮਿਕਸ ਕੀਤੇ ਹੋਏ ਨੇਗੇ ਚਾਹ ਪੱਤੀ ਦੇ ਡੱਬੇ ਵਿੱਚ। ਆਪਾਂ ਤੁਹਾਨੂੰ ਦਿਖਾਉਣੇ ਹੈਗੇ, ਆਪਾਂ ਤਾਂ ਤੁਲਸੀ ਦੇ ਬੀਜ ਅਤੇ ਪੱਤੇ ਸੁਕਾ ਕੇ ਮਿਕਸ ਕੀਤੇ ਨੇਗੇ, ਚਾਹ ਪੱਤੀ ਦੇ ਵੀ ਡੱਬੇ ਵਿੱਚ ਪਾ ਦਿੱਤੇ ਨੇਗੇ। ਹੇਠਾਂ ਆਪਣੀ ਚਾਹ ਪੱਤੀ, ਉੱਪਰ ਆਪਾਂ ਪੱਤੇ ਪਾ ਤੇ ਉਹਨਾਂ ਨੂੰ ਆਪਾਂ ਮਿਕਸ ਕਰ ਦਿਆਂਗੇ। ਦੇਖੋ ਜੀ, ਇਹਨਾਂ ਨੂੰ ਆਪਾਂ ਸਾਰੇ ਬੀਜ ਨੇ ਜਿਹੜੇ ਵਿੱਚ ਇਹਦੇ, ਕੁਛ ਪੱਤੇ ਨੇ ਜਿਹੜੇ ਸੁਕਾਏ ਹੋਏ, ਪਾਊਡਰ ਬਣਾਇਆ ਹੋਇਆ, ਇਹਨੂੰ ਆਪਾਂ ਚੰਗੀ ਤਰ੍ਹਾਂ ਸਾਰੀ ਚਾਹ ਪੱਤੀ 'ਚ ਮਿਕਸ ਕਰ ਦੇਵਾਂਗੇ ਤਾਂ ਜੋ ਹੇਠਾਂ ਚਾਹ ਪੱਤੀ ਹੈ ਉਹਦੇ ਵਿੱਚ ਵੀ ਮਿਕਸ ਹੋ ਜਾਵੇ। ਇਹ ਆਪਣੀ ਚਾਹ ਦਾ 'ਚ ਬਹੁਤ ਵਧੀਆ ਫਲੇਵਰ ਆਉਂਦਾ। ਇਹਨੂੰ ਦੁੱਧ 'ਚ ਵੀ ਪਾ ਸਕਦੇ ਹਾਂ ਆਪਾਂ ਪੱਤਿਆਂ ਨੂੰ ਜਾਂ ਬੀਜ ਨੂੰ, ਜਿਵੇਂ ਕਿ ਦੁੱਧ 'ਚ ਫਲੇਵਰ ਬਹੁਤ ਵਧੀਆ ਆਉਂਦਾ ਹੈਗਾ ਇਹਨਾਂ ਦਾ।
ਇਸ ਤਰ੍ਹਾਂ ਬਣਾ ਕੇ ਚਾਹ ਪੀ ਕੇ ਦੱਸਿਓ ਜੀ ਕਿਸ ਤਰ੍ਹਾਂ ਲੱਗੀ ਤੁਹਾਨੂੰ। ਬਾਕੀ ਸਾਡੀਆਂ ਵੀਡੀਓਜ਼ ਕਿਵੇਂ ਲੱਗਦੀਆਂ ਹੁੰਦੀਆਂ ਨੇ, ਉਹ ਜ਼ਰੂਰ ਦੱਸਿਆ ਕਰੋ ਜੀ। ਸਾਨੂੰ ਬਹੁਤ ਵਧੀਆ ਹੌਸਲਾ ਮਿਲਦਾ ਹੈਗਾ ਜਦੋਂ ਤੁਸੀਂ ਸਾਡੇ ਵੀਡੀਓ ਨੂੰ ਲਾਈਕ ਕਰਦੇ ਹੋ, ਦੇਖਦੇ ਹੋਗੇ, ਕਮੈਂਟ ਕਰਦੇ ਹੋ। ਆਹ ਦੇਖੋ ਜੀ, ਆਪਾਂ ਨੇ ਚੰਗੀ ਤਰ੍ਹਾਂ ਮਿਕਸ ਕਰ ਦਿੱਤੇ ਨੇਗੇ ਇਹ ਬੀਜ। ਹੇਠਾਂ ਵਾਲੀ ਸਾਰੀ ਚਾਹ ਪੱਤੀ 'ਚ ਮਿਕਸ ਕਰ ਦਾਂਗੇ ਚੰਗੀ ਤਰ੍ਹਾਂ ਇਹਨਾਂ ਨੂੰ। ਬਹੁਤ ਵਧੀਆ ਬਣਦਾ ਜੀ। ਬਾਕੀ ਸਾਡੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਜੀ। Thank you ਜੀ ਸਾਰਿਆਂ ਦਾ।